ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸਰਹਾਲੀ, ਵੱਡੀ ਸਰਹਾਲੀ ਤੁਸੀਂ ਵਿਜ਼ਿਟ ਕਰਨੀ ਹੈ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਹਰੀਕੇ ਪੱਤਨ ਤੋਂ ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਆ ਤੇ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਬਿਲਕੁਲ ਇਸੇ ਨੈਸ਼ਨਲ ਹਾਈਵੇ ਤੇ ਸਰਹਾਲੀ ਪਿੰਡ ਆ। ਹਨੀ ਪੰਡਤ ਵੀਰ ਦੇ ਕੋਲੇ ਆਏ ਆ, ਠੀਕ ਆ ਜੀ। ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਹਿਲਾਂ ਵੀ ਆਪਾਂ ਮਾਲ ਇਸ ਘਰੋਂ ਤੁਹਾਨੂੰ ਦਿਖਾਉਂਦੇ ਰਹੀਦਾ। ਵਪਾਰ ਵੀਰ ਕਰਦਾ, ਪਸ਼ੂ ਵਿਕਰੀ ਵਾਲੇ ਇਹਨਾਂ ਦੇ ਕੋਲ ਰੂਟੀਨ ਦੇ ਵਿੱਚ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਜੇਕਰ ਆਪਾਂ ਗੱਲ ਕਰੀਏ ਤਾਂ ਟੋਟਲ ਪੰਜ ਚਾਰ ਨਗ ਤੁਹਾਨੂੰ ਦਿਖਾਉਣੇ ਆ। ਸੋਏ ਸੋਏ ਪਸ਼ੂ ਆ। ਇੱਕ ਅੰਸਰ ਵੱਛੀ ਦਿਖਾ ਦਿਆਂਗੇ ਤੁਹਾਨੂੰ, ਠੀਕ ਆ ਜੀ। ਜਿਹੜੇ ਮੇਰੇ ਭਰਾ ਅੱਗੇ ਸ਼ੌਂਕ ਰੱਖਦੇ ਆ ਵੀ ਕੋਈ ਚੰਗੀ ਵੱਛੀ ਨਸਲ ਬਰੀਡ ਦੇ ਵਿੱਚ, ਐਚ ਐਫ ਬਰੀਡ ਦੇ ਵਿੱਚ ਹੋਊਗੀ। ਸੋ ਤਰੀਕ ਅੱਜ ਅਠਾਈ ਅਕਤੂਬਰ, ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਹੈ। ਬਾਕੀ ਚਵਾਈ ਤੇ ਬਿਲਕੁਲ ਪਸ਼ੂ ਆਏ ਖਲੋਤੇ ਆ, ਹੁਣ ਬਿਲਕੁਲ ਚਵਾਈ ਦਾ ਸਮਾਂ ਹੈ।
ਪੂਰਾ।
ਭਰੇ ਥਣ, ਲੇਵੇ ਹਵਾਨੇ ਸਾਰੇ ਭਰਾਵਾਂ ਨੂੰ ਨਜ਼ਰ ਆ ਜਾਣਗੇ। ਸੋ ਬਾਕੀ ਬੇਨਤੀ ਆਪਾਂ ਉਹੀ ਕਰਦੇ ਆ ਸਾਰੇ ਵੀਰਾਂ ਨੂੰ, ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਇੱਥੇ ਆਣ ਕੇ ਬੇਸ਼ੱਕ ਕੋਈ ਦੂਰ ਨੇੜੇ ਵਾਲੇ ਮੇਰੇ ਭਰਾ ਨੇ ਇੱਥੇ ਆਣ ਕੇ ਤਸੱਲੀ ਕਰ ਲਿਓ। ਵੀਡੀਓ ਕਾਲ ਤੇ ਕੋਈ ਵੀਰ ਚਵਾਈ ਵੇਖ ਕੇ ਆਨਲਾਈਨ ਮੰਗਾਉਣਾ ਚਾਹੁੰਦਾ, ਉਹ ਤੁਸੀਂ ਆਨਲਾਈਨ ਵੀ ਸੌਦਾ ਕਰ ਸਕਦੇ ਜੇ। ਸਭ ਤੋਂ ਪਹਿਲਾਂ ਹਨੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਕਹਿ ਭਰਾ ਮੇਰਾ,
ਮੈਂ ਨਾ ਪੂਰੇ ਕਾਇਮ, ਤੁਸੀਂ ਸੁਣਾਓ।
ਛੱਡ ਤੇ ਹੁਣ ਗੁੱਟ ਬੜਾ ਘੁੱਟ ਕੇ ਫੜਿਆ।
ਨਹੀਂ ਨਹੀਂ, ਘੁੱਟ ਤੇ ਨਹੀਂ ਘੁੱਟ ਕੇ ਫੜਿਆ, ਭਰਾ ਹੁੰਦਾ ਹੀ ਨਹੀਂ ਸੀ, ਮੈਂ ਗੁੱਟ ਘੁੱਟ ਕੇ ਫੜ ਲਈਏ ਸੰਧੂ ਸਾਹਿਬ ਦਾ।
ਹੋਰ ਠੀਕ ਠਾਕ ਆ ਨੀ? ਠੀਕ ਹੈ, ਵਧੀਆ ਵਧੀਆ, ਚੰਗੀ ਗੱਲ ਆ।
ਹਾਂ,
ਹਨੀ ਬੈੜਾਂ ਤਿੰਨੇ ਬਿਲਕੁਲ ਤਾਜ਼ੀਆਂ ਸੂਈਆਂ ਵੀਰ ਅੱਜ।
ਤਾਜ਼ੀਆਂ ਸੰਧੂ ਸਾਹਿਬ ਆ ਤੇ ਸੂਈ ਜੇ ਸਵੇਰੇ ਪੰਜ ਪੰਜ ਤੋਂ ਛੇ ਵਜੇ ਤੇ ਅੱਠ ਵਜੇ ਇਹਨੇ ਜੇਰ ਪਾਤੀ ਜੇ।
ਠੀਕ ਹੈ ਜੀ, ਠੀਕ, ਅੱਜ ਮਾਰਨਿੰਗ ਹੀ।
ਹਾਂਜੀ, ਅੱਜ ਹੀ ਇੱਕੋ ਚਵਾਈ ਹੋਈ ਇਹਦੀ ਸਵੇਰ ਦੀ, ਬਸ ਹੁਣ ਦੀ ਹੋਣ ਵਾਲੀ ਹੈ।
ਠੀਕ ਹੈ ਵੀਰੇ, ਠੀਕ ਆ, ਠੀਕ ਆ ਜੀ। ਇਹ ਝੋਟੀ ਵੀ ਬਿਲਕੁਲ ਤਾਜ਼ੀ ਹੋ ਨਾ।
ਤੇ ਝੋਟੀ ਵੀ ਤਾਜ਼ੀ, ਝੋਟੀ ਨੂੰ ਹੋ ਗਏ ਹੋਣਗੇ ਬਾਰਾਂ ਤੇਰਾਂ ਦਿਨ ਸੂਈ।
ਠੀਕ ਆ ਜੀ।
ਹਾਂਜੀ,
ਸੋ ਸ਼ੁਰੂਆਤ ਹਨੀ ਵੀਰੇ ਇੱਥੋਂ ਹੀ ਕਰਦੇ ਆਪਾਂ, ਝੋਟੀ ਤੋਂ ਕਰਦੇ ਆ।
ਝੋਟੀ
ਸੋ ਵਹਿੜਾਂ ਬਾਅਦ ਵਿੱਚ ਦਿਖਾਵਾਂਗੇ, ਠੀਕ ਆ ਜੀ। ਸ਼ੁਰੂਆਤ ਇੱਥੋਂ ਕਰਦੇ ਆ। ਝੋਟੀ ਸੂਆ ਕਿੰਨਵਾਂ ਭਰਾ?
ਸੂਆ ਪਹਿਲਾ ਸੰਧੂ ਸਾਹਿਬ, ਮੂੰਹੋਂ ਛੇ ਦੰਦ।
ਲਓ ਜੀ, ਮੂੰਹੋਂ ਦੰਦੀ ਛਿੱਗੀ ਆ, ਛੇ ਦੰਦ ਆ ਤੇ ਪਹਿਲਾ ਸੂਆ ਝੋਟੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੀ।
ਏਦਾਂ ਹੀ ਸੰਧੂ ਸਾਹਿਬ ਥੱਲੇ ਬਹਿ ਜਾਓ ਭਾਵੇਂ, ਇੰਨੀ ਠੰਡੀ ਆ।
ਆ ਵਿਖਾ ਦਿਓ ਜਸ਼ਨ ਪੁੱਤ, ਮਾੜਾ ਲਾ ਕੇ ਵਿਖਾ ਦਿਆ ਜੀ, ਆਹ ਦਿਖਾ ਦਿਓ। ਸੋ ਅਡਰ ਦੀ ਆ ਕੁਆਲਿਟੀ ਆ, ਮੁੱਠੀ ਵਾਲਾ ਥਣ, ਠੀਕ ਆ। ਸੋ ਅੱਜ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਆ।
ਹਾਂਜੀ, ਬਾਰਾਂ ਤੇਰਾਂ ਦਿਨ ਹੋ ਗਏ।
ਮਗਰ ਕੀ ਕੱਟਾ?
ਕਟਾ ਕਟਾ ਮਗਰ।
ਲਓ ਜੀ, ਮਗਰ ਕੱਟਾ, ਮੇਲ ਕਾਫ। ਇਸ ਵਕਤ ਹਣੀ ਦੁੱਧ ਕਿੰਨਾ ਇਹਦੇ ਥੱਲੇ?
ਇਹ ਟਾਈਮ ਸੰਧੂ ਸਾਹਿਬ ਕੋਈ ਇੱਥੇ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਗਿਆਰਾਂ ਵਾ ਦਸ ਕਿਲੋ ਦੀ ਆਪਣੀ ਗਾਰੰਟੀ, ਕੋਈ ਆਨਲਾਈਨ ਮੰਗਾਉਂਦਾ।
ਹਾਂਜੀ, ਤੇ ਦਸ ਕਿਲੋ ਦੇ।
ਐ ਥਾਪੀ ਮਾਰ ਕੇ ਝੋਟੀ ਥੱਲੇ ਬਹਿ ਜੇ ਬੱਚਾ ਹੋਣਾ ਬਸ, ਐਡੀ ਠੰਡੀ ਮਿੱਠੀ।
ਜਿਵੇਂ ਹਣੀ ਪਹਿਲਣ ਝੋਟੀ ਆ, ਬੱਚੇ ਤੇ ਪੂਰੀ ਸਹਿਮਤ ਆ, ਬੱਚੇ ਤੇ ਮਿਲਦੀ ਆ।
ਹਾਂ, ਮੈਂ ਨਾ ਵੇ ਜਿੱਦਾਂ ਮਰਜ਼ੀ ਕੁਛ ਹੋਵੇ, ਥਾਪੀ ਮਾਰ ਕੇ ਬਹਿ ਜਾ ਤਾਂ ਵੀ, ਬੱਚਾ ਛੱਡ ਕੇ ਬਹਿ ਜਾ ਤਾਂ ਵੀ, ਇੰਨੀ ਮਿੱਠੀ ਝੋਟੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਮੂੰਹ ਫੜ ਲੋ ਇਦਾਂ ਹੀ ਫੜ ਆ ਲਓ, ਆ ਲਓ, ਜਿਹੜੇ ਸ਼ੌਂਕੀ ਵੀਰ ਨੇ ਰੱਖਣੀ
ਲਓ ਜੀ, ਮੂੰਹ ਦੀ ਕੱਚੀ ਆ, ਮੂੰਹ ਦੀ ਪੋਲੀ ਆ, ਠੀਕ ਆ ਜੀ। ਆਹ ਵੇਖ ਲਓ, ਠੀਕ ਆ ਜੀ, ਆਹ ਚੈੱਕ ਕਰ ਲਓ। ਸੋ ਮੂੰਹ ਦੀ ਬਿਲਕੁਲ ਪੋਲੀ ਆ, ਬੇਲ ਬੂਲ ਚੰਗੀ ਸਪੈਸ਼ਲ ਆ, ਸਿੰਗਲ ਹੱਡੀ।
ਏਦਾਂ ਹੀ ਮੂੰਹ ਫੜ।
ਅੱਜ ਸੂਈ ਨੂੰ ਬਾਰਾਂ ਤੇਰਾਂ ਕੁ ਦਿਨ ਦਾ ਸਮਾਂ ਹੋ ਗਿਆ। ਇਸ ਵਕਤ ਦਸ ਲੀਟਰ ਜਿਹੜਾ ਮੇਰਾ ਭਰਾ, ਠੀਕ ਆ ਜੀ, ਦੁੱਧ ਮਿਣਤੀ ਵਾਲਾ ਇਹਦੇ ਥੱਲੇ ਹਾਜ਼ਰ ਆ। ਹੋਵੇ ਨਾ ਹੋਵੇ ਤਾਂ ਵੀਰਾਂ ਦਾ ਪਲੱਸ ਹੀ ਆ, ਪਰ ਦਸ ਲੀਟਰ ਦੀ ਗਰੰਟੀ ਰਹੂਗੀ। ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਇੱਕ ਵਾਰੀ ਤਸੱਲੀ ਦੇ ਨਾਲ। ਫੇਸ ਕੁਆਲਿਟੀ ਚੰਗੀ ਆ, ਛੋਟਾ ਸਿੰਗ, ਸੋ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਆ ਵਿਖਾ ਦਿਓ ਇੱਕ ਵਾਰੀ ਥਣ ਥੁਣ ਚੰਗੀ ਤਰ੍ਹਾਂ। ਆ ਲੈ, ਆ ਵਿਖਾ ਦਿਓ।
ਆਹ ਦੇਖੋ, ਸੋ ਲੇਵੇ ਦੀ ਆਹ ਕੁਆਲਿਟੀ ਹੈ, ਠੀਕ ਆ ਜੀ। ਦੇਖੋ ਥਣ ਪੂਰਾ ਮੁੱਠੀ ਮੁੱਠੀ ਆ।
ਚੁਆਈ ਵੀ ਇੱਕ ਨੰਬਰ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ।
ਹਣੀ ਖੋਲੋ ਵੀਰੇ, ਤੋਰੋ ਇਹਨੂੰ। ਠੀਕ ਆ ਜੀ। ਸੋ ਚੰਗੀ ਝੋਟੀ ਆ, ਬਾਕੀ ਕੱਦ ਕੁੱਦ ਵਾਲੀ ਆ ਪੂਰੀ, ਕੋਈ ਛੋਟੀ ਜਾਂ ਸਮੱਧਰ ਹਾਈਟ ਦੀ ਨਹੀਂ ਕਿ ਕੱਦ ਕਾਠ ਵਾਲੀ ਆ। ਸੋ ਆਹ ਬਾਕੀ ਵਜਨ ਵੇਟ ਤੁਹਾਡੇ ਸਾਹਮਣੇ ਆ, ਠੀਕ ਆ। ਐ ਨੂੰ ਤੋਰ ਲਈ ਹਣੀ, ਐ ਨੂੰ ਤੋਰ ਲਾ ਵੀਰੇ, ਦਿਖਾ ਦੇ। ਬਾਕੀ ਹਾਂ ਵੀ ਧੀਰ ਧੀਰੀ ਆ ਤੋਰੇ ਤਾਰੇ ਦੀ ਵੀ ਪੂਰੀ। ਆ ਲਓ ਵਿਖਾ ਦਿਓ, ਆ ਲਓ ਵਿਖਾ ਦਿਓ ਪੂਰਾ ਜਿਹੜਾ ਬਹਿਣੀ ਵਾਲੇ ਪਾਸੋਂ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ, ਬਾਕੀ ਸਫਾਈਆਂ ਸਫਾਈਆਂ ਬਹੁਤ ਨੇ।
ਠੰਡੀ ਧੀਰੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਥੱਲੇ ਇੱਧਰ ਰੱਖੋ, ਗਾਵਾਂ ਵਾਲਾ ਹਿਸਾਬ ਜੇ ਇਹਦਾ, ਬੱਚੇ ਦੀ ਤੇ ਛੱਡੋ, ਗਾਵਾਂ ਵਾਲਾ ਹਿਸਾਬ, ਜਿੱਦਾਂ ਮਰਜ਼ੀ ਇਹਦੇ ਬਹੀ ਜਾਓ ਥੱਲੇ।
ਹਾਂ ਹਾਂ, ਲੈ ਵੀ ਕਰਾ ਦੇ ਪੁੱਤ ਚੰਗੀ ਚੰਗੀ ਤਸੱਲੀ ਦੇ ਨਾਲ, ਠੀਕ ਆ। ਆ ਵਿਖਾ ਦਿਓ, ਆ ਵਿਖਾ ਦਿਓ।
ਸਫਾਈਆਂ ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ ਝੋਟੀ ਨੂੰ, ਤੇ ਚੋਣ ਵੀ ਇੱਕ ਨੰਬਰ ਆ।
ਹਾਂ ਠੀਕ ਆ। ਹੁਣ ਇਹ ਕੀ ਮੁੱਲ ਕੀ ਡਿਮਾਂਡ ਰਹੂਗੀ ਫਿਰ?
ਸੰਧੂ ਸਾਹਿਬ ਜੇ ਇਹਦੀ ਝੋਟੀ ਆ ਭਾਵੇਂ ਸੌ ਮੰਗ ਲਈਏ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ, ਪਚਾਨਵੇਂ ਹਜ਼ਾਰ ਦੀ ਲੈਸ ਕਰ ਦਈਏ, ਮਾਰ ਕੇ ਛਾਲ ਕੋਈ ਦੇ ਦਈਏ ਜਾਇਜ਼ ਜਾਇਜ਼ ਹੋਰ ਵੀ ਹੁੰਦਾ ਤੇ
ਆਹ ਨੱਬੇ ਹਜ਼ਾਰ ਰੁਪਏ ਦੀ ਝੋਟੀ, ਪੰਜ ਹਜ਼ਾਰ ਛੋੜ ਤੁਹਾਡੇ ਕਰਕੇ ਮਾਨ ਤਾਂ
ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ। ਹਾਂ ਨਾ
ਲਓ ਜੀ, ਨੱਬੇ ਹਜ਼ਾਰ ਦੀ ਯੈਸ ਨੂੰ ਜਿਹੜੀ ਇਹ ਝੋਟੀ ਮਿਲ ਜੂਗੀ। ਬਾਕੀ ਝੋਟੀ ਵੀ ਬਹੁਤ ਖੂਬਸੂਰਤ ਆ, ਲੰਬੀ ਲੰਬੀ ਪੂਰੀ ਆ।
ਨੱਬੇ ਕੱਦ ਵਜਨ ਵਾਲੀ ਸੰਧੂ ਸਾਹਿਬ, ਅਜੇ ਨੇ ਵਧਣਾ ਵਾ, ਛੇ ਦੰਦ ਆ ਮੂੰਹੋਂ, ਛਿੱਗੀ ਝੋਟੀ ਆ, ਦਸ ਗਿਆਰਾਂ ਲੀਟਰ ਤੇ ਚੱਲਣ ਦੀ, ਬਾਰਾਂ ਤੇਰਾਂ ਦਿਨ ਸੂਈ ਨੂੰ ਹੋਏ ਅਜੇ।
ਹਾਂ ਹਾਂ ਠੀਕ ਆ, ਠੀਕ ਆ।
ਹਾਂਜੀ, ਤੇ ਚੋਣ ਚਵਾਈ ਦੀ ਸਾਫ ਇੱਕ ਨੰਬਰ ਆ,
ਲਓ ਜੀ, ਬਹੁਤ ਖੂਬਸੂਰਤ ਚੰਗੀ ਝੋਟੀ ਆ, ਇਹ ਮਗਰ ਕੱਟਾ।
ਕਟਾ ਮਗਰਾ ਬਲੈਕ ਰੰਗ ਦਾ।
ਠੀਕ ਹੈ ਬਾਈ, ਠੀਕ ਹੈ ਮਹਾਰਾਜ। ਅਗਲੇ ਬੰਨੇ ਵੈੜ ਦੀ ਗੱਲ ਕਰਦੇ ਹਾਂ ਹਣੀ, ਇਹ ਵੀ ਤਾਜੀ ਸੂਈ ਅੱਜ ਤੜਕੇ।
ਅੱਜ ਤੜਕੇ ਸੂਈ ਸੰਧੂ ਸਾਹਿਬ ਪੰਜ ਕੁ ਵਜੇ ਮਾਰਨਿੰਗ ਸੂਈ, ਸੂਆ ਦੂਜਾ ਸੰਧੂ ਸਾਹਿਬ।
ਠੀਕ ਆ ਜੀ, ਅੱਜ ਮਾਰਨਿੰਗ ਸੂਈ ਏ। ਸੂਆ ਕਿਵੇਂ ਆ? ਦੂਜਾ ਸੂਆ, ਮਗਰ ਬੱਚਾ ਕੀ ਹੈ?
ਅੱਛਾ
ਲਓ ਜੀ, ਮਗਰ ਇਹਦੇ ਵੱਛਾ ਮੇਲ ਕਾਫ ਆ, ਠੀਕ ਆ ਜੀ। ਦੂਜਾ ਸੂਆ, ਅੱਜ ਤੜਕੇ ਮਾਰਨਿੰਗ ਸੂਈ ਆ।
ਹਾਂ,
ਜੇਰ ਪਾਤੀ ਸੀ ਇਹਨੇ।
ਜੇਰ ਪਾਤੀ, ਜੇਰ ਦੀ ਵੀਡੀਓ ਪ੍ਰੋਪਰ।
ਠੀਕ ਆ, ਠੀਕ ਆ, ਠੀਕ ਆ।
ਡਰਦੀ ਆ ਉਦਾਂ, ਠੰਡੀ ਸੀਲ, ਮੈਂ ਨਾ ਜਿੱਦਾਂ ਮਰਜ਼ੀ ਠੰਡੀ ਸੀਲ।
ਉਹਦਾ ਮਿਲਦੀ ਮੁਲਦੀ ਪੂਰੀ ਮਿੱਠੀ ਆ। ਠੀਕ ਆ, ਮੋਰ ਇੱਕ ਚਵਾਈ ਕਰ ਲਈ ਹੋਊਗੀ ਫਿਰ ਸੁਬਾ ਬੌਲੇ ਤੇ।
ਇੱਕ ਚਵਾਈ ਕਰ ਲਈ, ਇੱਕ ਚਵਾਈ ਕਰ ਲਈ,
ਠੀਕ ਆ, ਉਧਰ ਪਰਲੇ ਪਾਸੋਂ ਇਸ ਨੂੰ ਵਿਖਾਓ, ਉਧਰਲੇ ਪਾਸੇ ਬਹਿਣੀ ਵਾਲੇ ਪਾਸੇ ਵਿਖਾ ਦਿਓ ਇੱਥੋਂ। ਆ ਵਿਖਾ ਦਿਓ ਲੇਵੇ ਲੂਵੇ ਦੀ ਪੂਰੀ ਆ ਬਣਤਰ ਜੇ, ਠੀਕ ਆ ਜੀ।
ਇੱਕ ਮਿੰਟ ਪਿੱਛੇ ਕਰਤੀ।
ਹਾਂ ਆ ਦੇਖੋ, ਵਿਖਾ ਦਿਓ।
ਠੀਕ ਆ, ਮਗਰ ਬੱਚਾ ਆ ਗਿਆ ਨਾ।
ਹਾਂਜੀ ਬੱਚਾ।
ਲਓ ਜੀ, ਆਹ ਮਗਰ ਬੱਚਾ, ਇਹਦੇ ਮੇਲ ਕਾਫ ਆ। ਸੋ ਸੂਆ ਦੂਜਾ, ਕ੍ਰੋਸ ਅੰਗ ਦੇ ਵਿੱਚ ਆ, ਕੋਈ ਐਚ ਐਫ ਦੇ ਨਾਲ ਜਰਸੀ ਦਾ ਕ੍ਰੋਸ ਲਾ ਲਿਆ ਜੇ। ਹਣੀ ਖੋਲ ਲਿਆ ਜੀ ਵੀਰੇ ਨੂੰ, ਆਹ ਦਿਖਾ ਦਿਓ, ਠੀਕ ਆ।
ਹਾਂਜੀ
ਸੋ ਸੂ ਸੁਭਾਅ ਦੇ ਵਿੱਚ ਆ, ਇੱਕ ਵਾਰੀ ਥੋੜਾ ਪਸ਼ੂ ਠੱਪਿਆ ਜੇ ਜਾਂਦਾ, ਕਿਉਂ ਅੱਜ ਮਾਰਨਿੰਗ ਜੇਰ ਜੂਰ ਪਾ ਕੇ ਜੇ ਬਿਲਕੁਲ ਫ੍ਰੀ ਹੋਈ ਆ, ਠੀਕ ਆ।
ਹਾਂਜੀ।
ਵਿਖਾ ਦਿਓ। ਲਓ ਵੀ, ਠੀਕ ਆ ਜੀ। ਸੋ ਕੰਪੈਕਟ ਅਡਰ ਦੇ ਵਿੱਚ ਆ। ਬਾਕੀ ਬੰਗਾ ਬੁੰਗਾ ਬੱਚੇ ਤੋਂ ਲਾਉਣ ਤੋਂ ਬ- ਬੰਗਾ ਪਾਉਣ ਦੀ ਲੋੜ ਤੇ ਨਹੀਂ।
ਮੈਂ ਨਾ ਲੋੜ ਹੀ ਨਹੀਂ ਸੰਧੂ ਸਾਹਿਬ, ਠੰਡੀ ਸੀਲ ਆ, ਉਹ ਡਰਦੀ ਆ, ਉਹ ਠੰਡੀ ਸੀਲ ਆ, ਜਿੱਦਾਂ ਮਰਜ਼ੀ ਚੋਈ ਜਾਓ।
ਆ ਵਿਖਾ, ਠੀਕ ਆ ਜੀ। ਉਦਾਂ ਪੂਰੀ ਠੰਡੀ ਧੀਰੀ ਆ, ਠੀਕ ਆ ਜੀ।
ਮੈਂ ਨਾ ਜਿੱਦਾਂ ਮਰਜ਼ੀ ਸੋਚ ਚੋਈ।
ਸੋ ਜਿੱਦਾਂ ਵੀ ਕੋਈ ਸੱਜਣ ਮਰਜ਼ੀ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਓਕੇ ਕਰ ਸਕਦਾ, ਠੀਕ ਆ ਜੀ। ਚਾਰੇ ਥਣ ਆ, ਵਿਰਲਵੰਡ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਆਹ ਸਪੇਸ ਗਿਆ ਵਾ, ਠੀਕ ਆ। ਹਾਂ, ਠੀਕ ਆ, ਆਹ ਦਿਖਾ ਦਿਓ, ਠੀਕ ਹੈ।
ਚਵਾਈ ਵੀ ਸੰਧੂ ਸਾਹਿਬ ਪੂਰੀ ਇੱਕ ਨੰਬਰ ਬਣਦੀ ਆ।
ਠੀਕ ਆ। ਹਣੀ ਕੀ ਮੁੱਲ ਰਹੂਗਾ ਵੀਰੇ, ਕਿੰਨੇ ਦੀ ਦੇ ਰਹੇ ਅੱਜ?
ਸੰਧੂ ਸਾਹਿਬ ਮੁੱਲ ਭਾਵੇਂ ਪੰਤਾਲੀ ਪੰਜਾਹ ਕਰੀਏ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ?
ਹਾਂਜੀ,
ਹਾਂ ਨਾ ਜੀ ਬਸ।
ਦੋ ਹਜ਼ਾਰ ਚੋਂ ਛੱਡਣਾ ਬਸ। ਹਾਂ ਨਾ ਜੀ, ਵਸ਼ੀ ਬਹੁਤ ਸਾਫ ਸੰਧੂ ਸਾਹਿਬ, ਤੇ ਸੂ ਸਾਹ ਜਾਈ ਆ, ਤੁਹਾਨੂੰ ਪਤਾ ਜਾਨਵਰ ਜੇ ਸੂੰਦਾ ਲੱਕਾ ਲਾਉਂਦਾ ਮਾੜਾ ਜਿਹਾ, ਬਾਕੀ ਉਹ ਚਾਰੂ ਚਰੂ ਆ।
ਹਾਂ, ਠੀਕ ਆ ਜੀ। ਹਾਂ, ਲਓ ਜੀ, ਚਾਲੀ ਹਜ਼ਾਰ ਦੀ ਵਿੱਚ ਦੋ ਹਜ਼ਾਰ ਪਲੱਸ ਹੋ ਜਾਊ। ਬਿਲਕੁਲ ਬਿਲਕੁਲ, ਠੀਕ ਆ,
ਤੇ ਚਵਾਈ ਦੀ ਵੀ ਇੱਕ ਨੰਬਰ ਥਣਾ ਦੀ ਓਕੇ ਰਿਪੋਰਟ।
ਠੀਕ ਆ ਜੀ। ਸੋ ਅਠੱਤੀ ਹਜ਼ਾਰ ਦੀ, ਲਓ ਜੀ, ਅਠੱਤੀ ਹਜ਼ਾਰ ਦੀ ਅੱਜ ਫਾਈਨਲ ਜਿਹੜੀ ਇਹ ਮਿਲ ਜੂਗੀ, ਠੀਕ ਆ ਜੀ।
ਅਠੱਤੀ ਹਜ਼ਾਰ ਦੀ ਜੱਸ ਨੋ। ਹਾਂਜੀ
ਸੋ ਅਠੱਤੀ ਹਜ਼ਾਰ ਦੀ ਆ, ਬੱਚਾ ਮਗਰ। ਇੱਧਰ ਆ ਤੀਜੇ ਨੰਬਰ ਤੇ ਇੱਕ ਆਪਣੇ ਕੋਲ ਆ ਬੈੜ ਖੜੀ ਆ ਕ੍ਰੋਸ, ਤੇ ਇਹਦਾ ਹਣੀ ਭਰਾ ਕੀ ਵੇਰਵਾ ਜੀ?
ਹਾਂਜੀ। ਇਹ ਦੂਜੇ ਸੂਏ ਸੰਧੂ ਸਾਹਿਬ ਸੂਈ ਆ, ਆ ਮੈਲੇ ਤੇ ਚੱਲ ਪਈ ਆ।
ਦੂਜਾ ਸੂਆ, ਠੀਕ ਆ ਜੀ।
ਆ ਵੇਖ ਲਓ, ਇਹਨੂੰ ਹੋ ਗਏ ਅੱਜ, ਇਹਨੂੰ ਅੱਠ ਦਸ ਦਸ ਗਿਆਰਾਂ ਦਿਨ ਹੋ ਹੀ ਗਏ।
ਹੋ ਗਏ ਅੱਠ ਦਸ ਦਿਨ ਇਹਨੂੰ ਵੀ, ਗਿਆਰਾਂ ਬਾਰਾਂ ਦਿਨ ਹੀ ਮੰਨ ਲਏ, ਬਾਰਾਂ ਦਿਨ ਹੀ ਘੱਟੋ ਘੱਟ ਮੈਲਾ ਮੈਲਾ ਚੱਲ ਪੈਂਦਾ ਫਿਰ।
ਹਾਂ, ਇੰਨੇ ਅੱਠ ਦਸ ਅੱਠਾਂ ਦਸਾਂ ਦਿਨਾਂ ਤੋਂ ਵਿੱਚ ਵਿੱਚ ਹੀ ਆ, ਇੰਨੇ ਕੁ ਦਿਨ।
ਮਗਰ ਬੱਚਾ ਹੀ ਆ, ਹੈ ਦੂਜਾ ਸੂਆ ਹੀ ਹਨਾ।
ਵੱਛਾ ਵੱਛਾ ਦੂਜਾ ਸੂਆ ਹੈ, ਠੰਡੀ ਸੀਲ।
ਕਿੰਨੇ ਕੁ ਦੁੱਧ ਤੇ ਆ ਗਈ ਆ? ਠੀਕ ਆ।
ਐ ਤਾਂ ਸੰਧੂ ਸਾਹਿਬ ਚੌਦਾਂ ਕਿਲੋ ਤੇ ਚੱਲਣ ਦੀ ਆ।
ਹਾਂ, ਆ ਵਿਖਾ ਦਿਓ ਥੱਲਿਓ ਮਾੜਾ ਜਿਹਾ, ਠੀਕ ਹੈ ਜੀ।
ਇਹ ਨੀ ਵੀ ਲੱਤ ਛੜਾਕਾ ਹੈ, ਠੰਡੀ ਸੀਲ,
ਹਾਂ, ਆ ਵਿਖਾ ਦਿਓ।
ਜਿੱਦਾਂ ਮਰਜ਼ੀ ਲੱਤਾਂ ਫੜੀ ਜਾਓ।
ਚੌਦਾਂ ਚੌਦਾਂ ਲੀਟਰ,
ਚੌਦਾਂ ਲੀਟਰ ਸੰਧੂ ਸਾਹਿਬ ਕੰਡੇ ਵਾਲਾ ਦੁੱਧ
ਠੀਕ ਆ ਜੀ। ਲਓ ਜੀ, ਚੌਦਾਂ ਲੀਟਰ ਇਸ ਵੈੜ ਦੇ ਥੱਲੇ ਦੁੱਧ ਆ, ਕ੍ਰੋਸ ਬਰੀਡ ਆ, ਠੀਕ ਆ ਜੀ।
ਹੈ, ਪਲੀ ਬਲੋਸ ਹੈ ਕੋਈ ਨੇ ਦੋ ਚਾਰ ਨਹੀਂ, ਜਿੱਥੇ ਬਿਨਾਂ ਵੰਗੇ ਤੋਂ ਹੀ ਏਦਾਂ ਹੀ ਚੋ ਲੈਣੀ।
ਬਾਕੀ ਭਾਂਡਾ ਭੁੰਡਾ ਬਹੁਤ ਸੋਹਣਾ, ਠੀਕ ਹੈ ਭਰਾ।
ਹਾਂ, ਚਵਾਈ ਵੀ ਮੋਗਾ ਇੱਕ ਨੰਬਰ।
ਲਓ ਵੀ, ਠੀਕ ਆ। ਸੋ ਬਿਨਾਂ ਬੰਗੇ ਬਿਨਾਂ ਰੱਸੀ ਪਾਇਆਂ ਜਿਹੜੀ ਚਵਾਈ ਹੁੰਦੀ ਆ, ਮਗਰ ਬੱਚਾ ਮੇਲ ਕਾਫ ਆ, ਉਹ ਵੀ ਬੱਚਾ ਤੁਹਾਨੂੰ ਦਿਖਾ ਦਾਂਗੇ। ਸੋ ਤਕਰੀਬਨ ਅੱਜ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਲੀਟਰ ਦੁੱਧ ਹਾਜ਼ਰ ਆ। ਸੋ ਭਾਂਡਾ ਹੀ ਦੱਸਣ ਡਿਆ, ਬਾਕੀ ਮੇਰੇ ਭਰਾ ਤੁਸੀਂ ਸਾਰੇ ਸਿਆਣੇ ਹੋ, ਪਾਰਖੂ ਹੋ, ਠੀਕ ਆ ਜੀ, ਵੇਖ ਲਿਓ ਫਾੜੀ ਵਾਲਾ ਚੱਕਰ
ਹਜੇ ਕਿਲੋ ਖੰਡ ਦੋ ਕਿਲੋ ਖੰਡ ਸੰਧੂ ਸਾਹਿਬ ਵਧੂਗੀ, ਘਟਦੀ ਨਹੀਂ ਵੈੜ, ਚਾਰੂ ਬਹੁਤ ਜ਼ਿਆਦੀ ਆ, ਚੱਲੂਗੀ।
ਆ, ਠੀਕ ਆ। ਚਲੋ ਉਹ ਤਾਂ ਹਜੇ ਪੀਕ ਤੇ ਚੱਲੂ ਕੋਈ ਮਹੀਨੇ ਪੱਚੀਆਂ ਦਿਨਾਂ ਤੱਕ।
ਹਾਂ
ਲੈ ਵੀ ਹਣੀ ਵੀਰ ਖੋਲੀ ਮਾੜਾ ਜਿਹਾ।
ਕਰਾਈਏ ਦਰਸ਼ਨ ਵੀਰਾਂ ਨੂੰ ਤੋਰ ਕੇ ਇੱਕ ਵਾਰੀ। ਕ੍ਰੋਸ ਅੰਗ ਬਰੀਡ ਆ, ਠੀਕ ਆ ਜੀ, ਜਰਸੀ ਦੇ ਵਿੱਚ ਕੋਈ ਸਾਹੀਵਾਲ ਦਾ ਕੋਈ ਕ੍ਰੋਸ ਲਾ ਲੇ, ਠੀਕ ਆ। ਬਾਕੀ ਪਲੀ ਪਲੀਤੀ ਬਹੁਤ ਆ, ਵਜਨ weight ਤੁਹਾਡੇ ਸਾਹਮਣੇ ਇਸ ਵੈੜ ਦਾ, ਹਾਈਟ ਮੀਡੀਅਮ ਆ, ਠੀਕ ਆ ਜੀ। ਲੈ ਜੀ, ਇੱਕ ਵਾਰੀ ਆ ਫੇਸ ਵੀ ਵਿਖਾ ਦੇ ਮਾੜਾ
ਇੱਧਰ ਕੀ ਕਰੀ?
ਥੱਲੇ। ਲਓ ਵੀ, ਠੀਕ ਆ।
ਉਹ ਠੰਡੀ ਸੀ ਸੰਧੂ ਸਾਹਿਬ, ਬਾਹਰ ਗਈ ਹੈ, ਤੁਹਾਨੂੰ ਪਤਾ ਜਾਨਵਰ ਡਰ ਜਾਂਦਾ ਬਾਹਰ।
ਬਹਿਣੀ ਵਾਲੇ ਪਾਸਿਓਂ ਵਿਖਾ ਦਿਆ ਜੀ। ਬਾਕੀ ਨਾੜਾਂ ਨੂੜਾਂ ਵੇਨਸ ਵੂਨਸ ਕਾਫੀ ਜ਼ਿਆਦੀਆਂ।
ਨਾੜਾ ਸੰਧੂ ਸਾਹਿਬ ਫਾਰਮ ਵਾਲੀ ਵੈੜ ਵਾਲੀ ਸੀ, ਕੱਲੇ ਕੱਲੇ ਸਾਨੂੰ ਨਾੜ
ਠੀਕ ਆ, ਠੀਕ ਆ। ਸੋ ਬਾਕੀ ਲੇਵੇ ਦੀ ਹਵਾਨੇ ਦੀ ਬੜੀ ਸਾਫ਼ ਆ, ਠੀਕ ਆ ਜੀ। ਸੋ ਨਾੜਾਂ ਨੂੜਾਂ ਕਾਫੀ ਆ, ਬਾਕੀ ਨਾੜਾਂ ਲੇਵੇ ਦੇ ਉੱਪਰ ਗਵਾਹੀ ਭਰਦੀਆਂ ਨੇ ਵੀ ਚਲੋ ਦੁੱਧ ਕਰਮ ਵਾਲੀ ਚੰਗਾ ਚਵਾਈ ਚੱਲੂਗੀ। ਸੋ ਥਣ ਮੁੱਠੀ ਮੁੱਠੀ ਆ, ਕੋਈ ਨੀ, ਸੰਭਲ ਕੇ ਮਾੜਾ ਜਿਹਾ।
ਅੰਬਲ ਕੇ ਤੇ
ਠੀਕ ਆ। ਸੋ ਇੱਧਰ ਇੱਕ ਵਾਰੀ ਬੱਚੇ ਤੇ ਮਾਰਾ ਕੈਮਰਾ ਮਾਰਦੇ ਆ ਜੀ। ਇੱਧਰ ਇਹ ਮਗਰ ਦੇ ਮੇਲ ਕਾਫ ਆ, ਠੀਕ ਆ ਜੀ। ਸੋ ਇਹ ਮਗਰ ਦੇ ਬੱਚਾ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ, ਕੋਈ ਬਾਰਾਂ ਦਿਨਾਂ ਦਾ, ਕੋਈ ਤੇਰਾਂ ਦਾ, ਕੋਈ ਗਿਆਰਾਂ ਦਾ, ਆਪਦੀ ਮੇਰਾ ਵੀਰ ਸਮਝ ਵੇਖ ਲਿਓ, ਠੀਕ ਆ।
ਅਰੇ ਕਰ ਲਾ ਫੋੜਾ ਆ।
ਸੋ ਇਸ ਵਕਤ ਜਿਹੜੀ ਆ ਚੌਦਾਂ ਲੀਟਰ ਦੀ ਕਪੈਸਿਟੀ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਦੁੱਧ ਆਣ ਕੇ ਚੋ ਲੈਣਾ। ਹਨੀ ਵੀਰ, ਕੀ ਮੁੱਲ ਦੇ ਦਈਏ, ਕਿੰਨੇ ਦੀ?
ਸੰਧੂ ਸਾਹਿਬ ਅੱਛੀ ਜਿਹੋ ਜਿਹੀ ਕਰਤੂਤ ਨਾ ਵੈੜ ਤੋਂ ਤੇ ਪੰਜਾਹ ਦੀ ਆ।
ਹਾਂਜੀ। ਆ
ਹੁਣ ਕੋਈ ਭੈਣ ਭਰਾ ਖੜੂਗਾ ਤੇ ਪੰਤਾਲੀ ਦਵਾਂਗੇ, ਪੰਤਾਲੀ ਹਜ਼ਾਰ ਦੀ ਜੈਸ ਨੂੰ।
ਪੰਤਾਲੀ ਦੀ। ਹੂੰ
ਤੇ ਛੇ ਦੀ ਚਵਾਈ, ਛੇ ਤੋਂ ਛੇ ਆਪਣੀ ਮਾਰਨਿੰਗ ਛੇ ਵਜੇ ਦੀ ਚ।
ਤੇ ਟਾਈਮ ਹੋਇਆ ਪਿਆ ਤਕਰੀਬਨ ਸਾਢੇ ਪੰਜ, ਹੁਣ ਛੇ ਵਜਣ ਡਏ ਆ।
ਹਾਂ ਹਾਂ, ਚਵਾਈ ਦਾ ਟਾਈਮ ਤੇ ਟਾਈਮ ਪੂਰੀ ਬਣ ਗਈ ਏ।
ਠੀਕ ਆ।
ਹਾਂਜੀ
ਹਣੀ ਬਾਕੀ ਚਲੋ ਆਪਣੇ ਸਾਰੇ ਭਰਾ ਨੇ, ਮਾਲ ਤੇਰੇ ਕੋਲ ਇਸੇ ਤਰ੍ਹਾਂ ਹੀ ਜਾਂਦਾ ਧੜਾ ਧੜ, ਮਤਲਬ ਚੌਦਾਂ ਤੇ ਚੌਦਾਂ ਹੀ ਆ, ਵੀ ਚੌਦਾਂ ਦੇ ਦੇਣੀ, ਕੋਈ ਗਿਆਰਾਂ ਦੇ ਦੇਵੇ।
ਹਾਂਜੀ, ਚੌਦਾਂ ਦਾ ਤੇਰਾਂ ਕਿਲੋ ਲਾਓ ਤੁਸੀਂ, ਜਿਹੜਾ ਵੀਰ ਮਰਜ਼ੀ ਲੈ ਆਵੇ।
ਠੀਕ। ਹਾਂ
ਇੱਥੇ ਚੌਦਾਂ ਓਪਰੇ ਥਾਂ ਜਾਂ ਕਿਲੋ ਖੰਡ ਘਟਾ ਜੇ ਜਾਨਵਰ। ਚਲੋ ਕਈ ਕਿ ਭੈਣ ਭਰਾ ਕਹਿ ਦਿੰਦੇ ਕਿਲੋ ਘਟਾਤਾ, ਆਪਾਂ ਤੇਰਾਂ ਹੀ ਕਹਿ ਦਿੰਦੇ, ਤੇਰਾਂ ਹੀ ਮੰਨ ਕੇ ਸੌਦਾ ਕਰ ਲੈ।
ਹਾਂ, ਤੇ ਤੇਰਾਂ ਹੀ ਮੰਨ ਕੇ ਸੌਦਾ ਕਰੇ। ਲਓ ਜੀ, ਤੇਰਾਂ ਮੰਨ ਕੇ ਸੌਦਾ ਕਰ ਲਿਆ ਤੇ
ਇੱਥੇ ਆਊ ਚੌਦਾਂ ਦਾ, ਆਪੇ ਮੂੰਹੋਂ ਕਹੂਗਾ ਵੀ ਚੌਦਾਂ ਹੈਗਾ।
ਠੀਕ ਆ, ਪੰਤਾਲੀ ਦੀ ਹਨਾ, ਪੰਤਾਲੀ ਹਜ਼ਾਰ ਦੀ ਮਿਲ ਜੂਗੀ।
ਪੰਤਾਲੀ ਦੀ ਇਹ ਚ ਦੋ ਹਜ਼ਾਰ ਮਾਨਤਾਨ ਬਸ ਤਰਤਾਲੀ ਦੀ।
ਠੀਕ ਹੈ ਭਰਾ।
ਇਹ ਨਹੀਂ ਵੀ ਪੈਂਤੀ ਛੱਤੀ ਚਾਲੀ ਉਹ ਨਹੀਂ ਹੋਣੀ, ਤਰਤਾਲੀ ਦੀ ਜੈਸਨ ਹੋਣੀ ਜੇ।
ਠੀਕ ਆ, ਤਰਤਾਲੀ ਦੀ ਫਾਈਨਲ ਜਿਹੜੀ ਇਹ ਮਿਲੂਗੀ ਤੁਹਾਨੂੰ।
ਤੇ ਬਾਕੀ ਆਪ ਹੀ ਵੇਖ ਲਓ ਸੰਧੂ ਸਾਹਿਬ, ਇਹ ਭਾਅ ਨਹੀਂ ਲੱਭਦੇ ਬਾਹਰ।
ਹਾਂ ਹਾਂ, ਆਹ ਵੇਖ ਲਓ ਵੀ, ਵਿਖਾ ਦਿਓ ਮਾਰ ਕੇ ਕੈਮਰਾ, ਲੈ ਵੀ ਚੰਗੀ ਆ
ਠੰਡੀ ਸੀਲ ਆ, ਇਹੋ ਜਿਹੀ ਨਾਲੇ ਮਈਆਂ ਵਰਗਾ ਦੁੱਧ ਦਾ ਚੱਟਾ।
ਬਿਲਕੁਲ। ਅੱਗੇ ਆਪਣੇ ਕੋਲ ਇੱਕ ਵੱਛੀ ਆ ਗਈ ਏ ਔਂਸਰ ਹਨਾ।
ਇਹ ਅਨਸਰ ਵਸ਼ੀ ਸੰਧੂ ਸਾਹਿਬ ਆਪਣੀ ਘਰ ਦੀ ਹੈ ਵੈੜ, ਸੱਤਾਂ ਮਹੀਨਿਆਂ ਦੀ ਆ।
ਠੀਕ ਹੈ, ਕਿੰਨੀ? ਸੱਤ ਮਹੀਨੇ ਉਮਰ ਆ।
ਹਾਂਜੀ
ਲਓ ਜੀ, ਸੱਤ ਮਹੀਨੇ ਉਮਰ ਆ, ਐਚ ਐਫ ਬਰੀਡ ਦੇ ਵਿੱਚ ਵੱਛੀ ਆ।
ਹਾਂਜੀ, ਚਾਰੇ ਥਣ ਨਿਖੜਵੇਂ ਆ, ਚਾਰੇ ਥਣ ਵਾ, ਕੋਈ ਹੋਰ ਲੱਗਾ ਨੀ ਵੱਖਰਾ।
ਇਹਨੂੰ ਹਣੀ ਵੀਰ ਵਿਖਾ ਦਿਓ ਮਾੜਾ, ਝੋਲੀ ਝਾਲੀ ਚੈੱਕ ਕਰਾ ਦਿਆ ਜੀ। ਆ ਦਿਖਾ ਲਓ ਜੀ, ਵਿਖਾ ਦਿਓ। ਬਾਕੀ ਬਹੁਤ ਸੋਹਣਾ ਨਗੇੜ ਦੇ ਵਿੱਚ ਆ ਥਣ।
ਥਣ ਵੀ ਬਹੁਤ ਸੋਹਣਾ ਲੱਗਾ ਇਹਦਾ ਹੁਣ ਤੋਂ ਹੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਪੋਟਾ ਪੋਟਾ ਸਵਾ ਪੋਟਾ ਜਿਹੜਾ ਥਣ ਲੱਗਾ, ਵੱਛੀ ਚੰਗੀ ਏ, ਸੱਤ ਮਹੀਨੇ ਦੀ ਉਮਰ ਆ ਇਸ ਵੱਛੀ ਦੀ।
ਹਾਂਜੀ
ਤੇ ਹਨੀ ਆਪਣੇ ਘਰ ਵਾਲੀ ਬੈਠਦੀ ਏ ਕਿਤੇ ਕਿ ਲਿਆਂਦੀ ਸੀ?
ਇਹ ਘਰ ਦੀ ਵੈੜ ਦੀ ਮਦਦ ਲਾ ਲਓ, ਇਹਦੀ ਮਦਰ ਦਾ ਰਿਕਾਰਡ ਹੈਗਾ ਜੇ ਤੀਹ ਬੱਤੀ ਪਲੱਸ ਆ।
ਠੀਕ ਆ। ਲਓ ਜੀ, ਸਟੇਟ ਪਟੇ ਦੇ ਵਿੱਚ ਆ। ਫੇਸ ਕੁਆਲਿਟੀ ਬਹੁਤ ਸੋਹਣੀ, ਬੂਥੀ ਬਾਥੀ ਬਹੁਤ ਵਧੀਆ, ਛੋਟਾ ਕੰਨ ਆ।
ਚੱਪਾ ਚੱਪਾ ਕੰਨ ਲੱਗਾ ਵਾ।
ਮਾਂ ਦਾ ਕਿੰਨਾ ਦੁੱਧ ਸੀਗਾ?
ਤੀਹ ਬੱਤੀ ਕਿਲੋ ਦਾ ਰਿਕਾਰਡ ਸੀ ਪਹਿਲਾਂ ਦਾ ਹੀ।
ਠੀਕ ਆ ਜੀ। ਲਓ ਵੀ ਇਹ ਵੱਛੀ ਜਿਹੜੀ ਤੁਸੀਂ ਸਾਹਮਣੇ ਵੇਖ ਰਹੇ ਜੇ।
ਆਪਾਂ ਤਾਂ ਹੀ ਰੱਖੀ ਤੇ ਹੁਣ ਤੁਹਾਨੂੰ ਪਤਾ ਪਸ਼ੂ ਫਿਰ ਆਉਂਦੇ ਜਾਂਦੇ ਆ ਤੇ ਫਿਰ ਨਹੀਂ ਵੱਜਣ ਦਾ ਸੂਤਰ ਆਉਂਦਾ।
ਹਾਂ ਹਾਂ ਹਾਂ, ਇੱਥੋਂ ਲਾਗਿਓਂ ਤੋਰਦੇ ਆ ਜੀ, ਠੀਕ ਆ। ਲਓ ਵੀ ਅੰਸਰ ਵੱਛੀ ਆ, ਮੇਰੇ ਭਰਾ ਕੋਈ ਫਾਰਮ ਦੇ ਵਿੱਚ ਜਾਂ ਇੱਕ ਘਰੇ ਸਾਂਭਣ ਦਾ ਕੋਈ ਸ਼ੌਂਕ ਰੱਖਦਾ, ਠੀਕ ਆ ਜੀ, ਹੱਥ ਪਾ ਸਕਦੇ ਹੋ। ਬਹੁਤ ਖੂਬਸੂਰਤ ਕਬੂਤਰ ਵਰਗੀ ਵਹਿੜ ਆ ਕਰਮਾਂ ਵਾਲੀ ਤੇ ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਠੀਕ ਆ। ਹਾਂ, ਜਿੰਨੀ ਵੀ ਇਹ ਚੰਗੀ ਆ, ਸਾਫ ਸੁਥਰੀ ਆ ਵਹਿੜ। ਬਾਕੀ ਪਲੀ ਮੈਂ ਰੀਝ ਲਾ ਕੇ ਸੇਵਾ ਸੂਵਾ ਵੀ ਚੰਗੀ ਕਰਦਾ ਪਿਆ।
ਮੈਂ ਨਾ ਬਹੁਤ ਸੇਵਾ ਕੀਤੀ ਸੰਧੂ ਸਾਹਿਬ, ਆਪਾਂ ਵੇਚਣੀ ਨਹੀਂ ਪਰ ਬੰਨਣ ਦਾ ਰੋਗ ਨਹੀਂ ਜੇ ਆਉਂਦਾ ਫਿਰ ਤਾਂ ਵੇਚਣੀ।
ਹਾਂ ਠੀਕ ਹੈ ਵੀਰੇ, ਠੀਕ।
ਹਾਂਜੀ, ਮੂੰਹਾਂ ਖੀਰੀ ਅਜੇ, ਹਜੇ ਤੇ ਅਜੇ ਤਾਂ ਬੱਚਾ ਹੀ ਆ ਸੱਤਾਂ ਮਹੀਨੇ ਦੀ।
ਤਾਂ ਨਹੀਂ ਬੱਚਾ ਹੀ ਅਜੇ ਤੇ। ਹਾਂ, ਬਾਕੀ ਗਰੋਥ ਸੋਹਣੀ ਕੀਤੀ ਹੈ ਬੱਚੀ ਨੇ, ਹਨਾ।
ਹਾਂਜੀ,
ਕੋਈ ਪੰਜ ਛੇ ਮਹੀਨੇ ਕੋਈ ਸਾਂਭ ਲੈ ਤੇ ਏ ਆਈ ਦੇ ਕਾਬਲ ਹੋ ਜਾਣੀ।
ਬਹੁਤ ਸਿਆਲ ਸਿਆਲ ਚ ਸੰਧੂ ਸਾਹਿਬ ਬਣ ਜਾਣੀ ਬੈੜ
ਹਾਂ, ਨਹੀਂ ਬੱਚੀ ਚੰਗੀ ਆ। ਸੋ ਨਾਲੇ ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ ਜੀ। ਚਾਰੇ ਥਾਣਾ ਇੱਧਰ ਵਿਖਾ ਲਓ, ਆਹ ਵਿਖਾ ਲਓ, ਠੀਕ ਆ।
ਨਾ।
ਸੋ ਚਾਰੇ ਥਾਣਾ, ਹਾਂ ਠੀਕ ਹੈ। ਐਨੂੰ ਹਣੀ ਮੋੜਦਾ ਵੀਰ, ਆਹ ਦਿਖਾ ਦਿਓ, ਵਿਖਾ ਦਿਓ, ਠੀਕ ਆ। ਸੋ ਝੋਲੀ ਵਿਖਾ ਦਿਓ,
ਝੋਲੀ ਸੰਧੂ ਸਾਹਿਬ ਇਧਰ ਖੁਸ਼ੀ ਨੀ ਲੱਗੀ।
ਠੀਕ ਆ। ਹਣੀ ਕੀ ਲੈਣ ਦੇਣ, ਕੀ ਮੁੱਲ?
ਇਹ ਸੰਧੂ ਸਾਹਿਬ ਜਿਹੜਾ ਮੁੱਲ ਕਰਨਾ ਉਹ ਤੋਂ ਜ਼ਿਆਦਾ ਖਾ ਹੀ ਗਈ ਹੈ। ਇਹ ਸੰਧੂ ਸਾਹਿਬ ਵੀਹ ਹਜ਼ਾਰ ਦੀ ਦੇਣੀ ਆਪਾਂ, ਉਹ ਚੋਂ ਦੋ ਹਜ਼ਾਰ ਮਾਨਤਾਨ ਕਰਨਾ ਜੀ।
ਚਲੋ ਉਹ ਤਾਂ ਹੈਗਾ ਹੀ ਆ। ਵੀਹ ਹਜ਼ਾਰ ਦੀ, ਅਠਾਰਾਂ ਦੀ।
ਹਾਂਜੀ, ਅਠਾਰਾਂ।
ਲਓ ਜੀ, ਅਠਾਰਾਂ ਹਜ਼ਾਰ ਦੀ ਹਣੀ ਦਾ ਵੀ ਇਹ ਵੱਛੀ ਦੇਣੀ ਆ ਆਪਾਂ ਅਫਸਰ, ਠੀਕ ਆ ਜੀ।
ਹਾਂਜੀ,
ਤੇ ਬਾਕੀ ਚਲੋ ਰੁਪਈਏ ਲਾ ਕੇ ਚਲੋ ਕੋਈ ਚੀਜ਼ ਮੇਰਾ ਭਰਾ ਮਿਲ ਜਾਵੇ ਤੇ ਉਹਦੇ ਵਰਗੀ ਰੀਸ ਕੋਈ ਨੀ ਗੀ। ਵੱਛੀ ਚੰਗੀ ਆ।
ਵੱਛੀ ਬਹੁਤ ਸੋਹਣੀ ਹੈ ਸੰਧੂ ਸਾਹਿਬ, ਕੱਦ ਕਾਠ ਬਹੁਤ ਕੱਢੂਗੀ ਹਜੇ ਤੇ ਉਮਰ ਹੀ ਕੁਛ ਨਹੀਂ ਹੋਈ।
ਹਾਂ ਬਿਲਕੁਲ। ਹੋਰ ਮਾਰਨੀ ਛਾਲ ਮਾਰਦੇ ਜੇ ਮਾਰਨੀ ਕੋਈ।
ਨਹੀਂ ਛਾਲ ਸੰਧੂ ਸਾਹਿਬ ਕਰਦਾ ਵੀ ਥੋੜਾ ਬਹੁਤਾ, ਪਰ ਨਹੀਂ ਹੋਣਾ ਜ਼ਿਆਦਾ ਨਹੀਂ, ਥੋੜਾ ਬਹੁਤਾ ਕਰ,
ਲਓ ਵੀ ਜ਼ਿਆਦਾ ਨਹੀਂ ਹੋਣਾਗਾ, ਅਠਾਰਾਂ ਹਜ਼ਾਰ ਦੀ ਹਣੀ ਦਾ ਵੀ ਦੇਣੀ ਆ।
ਥੋੜਾ ਬਹੁਤਾ ਕਰ ਦਾਂਗੇ।
ਬਾਕੀ ਮੇਰਾ ਭਰਾ ਫੋਨ ਲਾ ਲਿਓ ਜੇ।
ਇੱਕ ਹਜ਼ਾਰ ਛੱਡ ਦਾਂਗੇ ਤੁਹਾਡੇ ਕਹਿਣ ਤੇ ਸਤਾਰਾਂ ਹਜ਼ਾਰ ਦੀ, ਪਰ ਵੀਹ ਤੋਂ ਪੰਜੀ ਹਜ਼ਾਰ ਖਾ ਹੀ ਗਈ ਹੈ ਜਿਹੜਾ ਦਾਣੇ ਦਾ ਹੀ।
ਸਤਾਰਾਂ ਹਜ਼ਾਰ ਦੀ। ਲਓ ਜੀ, ਸਤਾਰਾਂ ਹਜ਼ਾਰ ਦੀ ਵੱਛੀ ਆ। ਬਾਕੀ ਬਿਲਕੁਲ ਜੀ ਬਿਲਕੁਲ, ਉਹਦਾ ਚਲੋ ਕਰਮ ਵਾਲੀਆਂ ਖਾ ਪੀ ਕੇ ਬੰਨੀਆਂ ਨੇ, ਪਰ ਉਨੀ ਖੇਚਲ।
ਹਾਂ, ਇੱਕ ਉਹ ਵੱਛੀ ਜੇ ਖੀਰੀ, ਇਹ ਵੀ ਖੀਰੀ ਆ, ਇਹ ਵੀ ਸਾਂਭੀ, ਇਹਦੀ ਉਮਰ ਪੰਦਰਾਂ ਮਹੀਨੇ ਜੇ ਤੇ ਚੌਦਾਂ ਪੰਦਰਾਂ ਮਹੀਨੇ ਉਮਰ ਆ, ਤੇ ਹੁਣ ਮਹੀਨਾ ਡੇਢ ਮਹੀਨਾ ਟੁੱਟੀ, ਆਪਣੇ ਘਰੋਂ ਹੀ ਆਈ ਬੈੜ, ਆਪਣੇ ਰਿਸ਼ਤੇਦਾਰ ਤੋਂ ਭਾਜੀ ਤੋਂ ਹੀ, ਤੇ ਵੈੜ ਟੁੱਟੀ ਇਹ ਸਾਂਭ ਤੋਂ ਤੇ ਮੂੰਹੋਂ ਖੀਰੀ ਇਹ ਵੀ,
ਠੀਕ ਆ, ਇਹ ਵੀ ਖੀਰੀ ਆ। ਲਓ ਵੀ ਇੱਧਰ ਇੱਕ ਖੀਰੀ ਵੈੜ ਹੋਰ ਵਿਖਾ ਦਿੰਦੇ ਆ। ਹਾਂ ਹੂੰ ਠੀਕ ਆ ਵੀਰੇ। ਹਾਂ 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 ਹਾਂ। ਲਓ ਵੀ ਜਸ਼ਨ ਮਾਰ ਕੇ ਕੈਮਰਾ ਦਿਖਾ ਦਿਆ ਜੀ, ਆਹ ਦਿਖਾ ਦਿਓ।
ਥਣ ਇਹਦੇ ਵੀ ਚਾਰ ਹੀ ਆ।
ਸੋ ਆਹ ਵਿਖਾਓ, ਠੀਕ ਹੈ।
ਸੋ ਝੋਲੀ ਝਾਲੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਸੋ ਖੀਰੀ ਵੱਛੀ ਆ।
ਫੇਸ ਕੁਆਲਿਟੀ ਵੀ ਨਿੱਕਾ ਹੀ ਛੋਟਾ ਮੂੰਹ ਇਹਦਾ।
ਕਿੰਨਾ, ਸਵਾ ਕੁ ਸਾਲ ਕਿ ਡੇਢ ਕੁ ਸਾਲ ਦੀ ਹੋਊਗੀ?
ਇਹ ਮਤਲਬ ਚੌਦਾਂ ਕੁ ਮਹੀਨਿਆਂ ਦੀ ਹੋ ਗਈ ਏ।
ਚਲੋ ਸਵਾ ਕੁ ਸਾਲ ਦੀ ਵੀ ਮੰਨ ਲਏ ਹਨਾ।
ਹਾਂ, ਤੇ ਮਤਲਬ ਟੀਕੇ ਦੇ ਕਾਬਲ ਹੁਣ ਪੂਰੀ।
ਤੇ ਕੱਦ ਕੁੱਦ ਪੂਰਾ, ਠੀਕ ਆ ਜੀ।
ਕੱਦ ਕਾਠ ਬਹੁਤ ਕੱਢ ਗਈ,
ਸੋ ਵਜਨ ਵੁਜਨ ਵੀ ਹੋਇਆ ਪਿਆ ਬਿਲਕੁਲ, ਏ ਆਈ ਦੇ ਕਾਬਲ ਵੀ ਆ।
ਫੇਸ ਵੀ ਛੋਟਾ ਲੱਗਾ ਤੇ ਕੰਨ ਵੀ ਛੋਟਾ, ਜਰਸੀਆਂ ਵਾਲਾ ਮੂੰਹ ਲੱਗਾ ਜੇ ਇਹਨੂੰ।
ਆਹ ਬੂਥੀ ਆ, ਠੀਕ ਆ ਜੀ। ਇਹ ਕੁਆਲਿਟੀ ਹਾਂ ਚੰਗੀ ਹੈ। ਚਲੋ ਕਿਸੇ ਭਰਾ ਨੇ ਜੋੜੀ ਪਾਉਣੀ ਹੈ ਤੇ ਥੋੜਾ ਬਹੁਤਾ ਡਿਸਕਾਊਂਟ ਹੋ ਜਾਊਗਾ।
ਕੱਦ ਕਾਠ ਵੀ ਚੰਗਾ ਆ।
ਤੇ ਇਹ ਹਣੀ ਕੀ ਮੁੱਲ ਦਾ ਰਹੂਗਾ?
ਇਹਦਾ ਸੰਧੂ ਸਾਹਿਬ ਮੁੱਲ ਭਾਵੇਂ ਪੰਦਰਾਂ ਚੌਦਾਂ ਕਰੀਏ, ਬਾਰਾਂ ਹਜ਼ਾਰ ਦੀ ਦੇਣੀ ਹੈ।
ਹਾਂਜੀ, ਬਾਰਾਂ ਦੀ।
ਹਾਂ ਸੰਧੂ ਸਾਹਿਬ, ਇਹ ਮਹੀਨਾ ਇੱਕ ਮੈਂ ਸਾਂਭ ਦੀ ਟੀਕਾ ਇਹਨੇ ਰਖਾਤਾ ਤੇ ਵੱਛੀ ਸੱਤਰ ਪਝੱਤਰ ਹਜ਼ਾਰ ਦੀ ਆ।
ਲਓ ਵੀ ਖੋ ਠੀਕ ਆ ਜੀ। ਲਓ ਵੇਖੋ।
ਇਹ ਇਹਦੀ ਮਦਰ ਦਾ ਬਹੁਤ ਚੰਗਾ ਰਿਕਾਰਡ ਹੈ। ਆਪਣੇ ਭਾਜੀ ਨੂੰ ਆਪਾਂ ਗਾਂ ਘੱਲੀ ਇੱਥੋਂ, ਉਹ ਵੀ ਅਠਾਈ ਉਨੱਤੀ ਕਿਲੋ ਦੇ ਚੱਲਣ ਦੇ, ਪਹਿਲਣ ਵੈੜ ਬਹੁਤ ਵੱਡੀ ਤੇ ਮਤਲਬ ਉਹਨਾਂ ਸਾਲ ਚ ਪੂਰਾ ਸਾਂਭੀ ਆ ਤੇ ਉਹਨਾਂ ਨੂੰ ਡਿਊਟੀ ਮਿਲ ਗਈ ਆ ਤੇ ਫੇਰ ਤੇ ਫੇਰ ਚੜ ਗਏ ਡਿਊਟੀ ਤੇ ਤੇ ਫਿਰ ਇਹ ਵੱਛੀ ਸਾਂਭੀ ਨਹੀਂ ਗਈ।
ਹਾਂ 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 ਠੀਕ ਆ ਜੀ। ਹੂੰ ਇਹ ਅੱਜ ਬਾਰਾਂ ਦੀ ਮਿਲ ਜੂਗੀ, ਤੇਰਾਂ ਦੀ?
ਬਾਰਾਂ ਹਜ਼ਾਰ ਦੀ ਦੇ ਦਾਂਗੇ, ਇਹ ਸਤਾਰਾਂ ਉਨੱਤੀ ਹਜ਼ਾਰ ਦੀ ਜੋੜੀ, ਜੇ ਜੋੜੀ ਪਾਊ ਕੋਈ ਅਠਾਈ ਦੀ,
ਬਾਰਾਂ ਦੀ, ਇਹ ਸਤਾਰਾਂ ਦੀ, ਉਨੱਤੀ ਹਜ਼ਾਰ ਦੀ ਜੋੜੀ ਹਨਾ। ਲਓ ਜੀ, ਉਨੱਤੀ ਹਜ਼ਾਰ ਦੀ ਜੋੜੀ ਆ ਤੇ ਜੋੜੀ ਮੇਰਾ ਭਰਾ ਕੋਲ ਲੈ ਜਾਊਗਾ ਤੇ ਅਠਾਈ ਹਜ਼ਾਰ ਦੀ ਜੋੜੀ ਬੱਚੀਆਂ ਦੀ ਮਿਲ ਜਾਣੀ ਆ।
ਅਠਾਈ ਹਜ਼ਾਰ ਦੀ ਜੋੜੀ ਦੇ ਦਾਂਗੇ ਜੇ ਇਕੱਠੀ ਲਊ।
ਤੇ ਖੀਰੀਆਂ ਬੱਚੀਆਂ ਨੇ।
ਖੀਰੀਆਂ ਦੋਵੇਂ।
ਸੋ ਇਹ ਕੁਆਲਿਟੀ ਹੈ, ਠੀਕ ਹੈ ਜੀ। ਬਾਕੀ ਇਧਰ ਦੋ ਵਹਿੜਾਂ ਸੂਈਆਂ ਤਾਜ਼ੀਆਂ ਦਿਖਾਤੀਆਂ ਤੁਹਾਨੂੰ।
ਹਾਂਜੀ,
ਝੋਟੀ ਪਰਲੇ ਪਾਸੇ ਪਹਿਲੇ ਨੰਬਰ ਤੋਂ ਸਟਾਰਟਿੰਗ ਹੋਈ ਸੀ ਆਪਾਂ, ਬਿਲਕੁਲ ਸੱਜਰ ਤਾਜੀ ਝੋਟੀ ਆ।
ਇੱਧਰ ਦੇਖੋ ਸੰਧੂ ਸਾਹਿਬ ਆਰਡਰ,
ਮਾਲ ਸਾਫ ਸੁਥਰਾ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਮੇਰਾ ਵੀਰ।
ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਚੋਈ ਜਾਵੇ, ਘਰ ਚ ਉਹਨੂੰ ਬਹੁਤ ਸੋਹਣੀ ਵੈੜ।
ਠੀਕ ਹੈ ਹਣੀ, ਇੱਕ ਸੰਪਰਕ ਨੰਬਰ ਆਪਣੇ ਵੀਰੇ ਬੋਲ ਦਈਏ।
ਸਤੱਤਰ ਜ਼ੀਰੋ ਅਠੱਤਰ ਪੰਜ ਸੌ ਬਤਾਲੀ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਨੰਬਰ ਆ ਦੋਸਤੋ, ਕਰੋ ਕਾਲ, ਕਰੋ ਗੱਲਬਾਤ।
ਇਹ ਇੱਥੇ WhatsApp ਚੱਲਦਾ, ਇੱਥੇ ਕਾਲ।
ਠੀਕ ਆ ਜੀ।
ਹਾਂਜੀ।
ਸੋ ਬਾਕੀ ਮਾਲ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ, ਪੁੱਛ ਗਿੱਛ ਕਰਦੇ ਰਿਹਾ ਕਰੋ। ਪਸ਼ੂ ਵਪਾਰ ਲੈਣ ਦੇ ਵਿੱਚ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਆਏ ਗਏ ਰਹਿੰਦੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।